ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਡੇ punjabi kahaniya ਚੈਨਲ ਵਿੱਚ ਸਵਾਗਤ ਹੈ ਜੀ। ਜੇਕਰ ਤੁਹਾਨੂੰ ਸਾਡਾ ਇਹ ਚੈਨਲ ਵਧੀਆ ਲੱਗੇ ਤਾਂ ਚੈਨਲ ਨੂੰ ਬਹੁਤ ਸਾਰਾ ਪਿਆਰ ਦੇਣਾ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ। ਅਸੀਂ ਇਸੇ ਤਰ੍ਹਾਂ ਤੁਹਾਡੇ ਲਈ ਨਵੀਆਂ ਤੋਂ ਨਵੀਆਂ ਪੰਜਾਬੀ ਕਹਾਣੀਆਂ ਲੈ ਕੇ ਹਾਜ਼ਰ ਹੋਵਾਂਗੇ। ਤੇ ਆਓ ਜੀ, ਅੱਜ ਅਸੀਂ ਤੁਹਾਡੇ ਲਈ ਇੱਕ ਹੋਰ ਨਵੀਂ ਪੰਜਾਬੀ ਕਹਾਣੀ ਲੈ ਕੇ ਆਏ ਹਾਂ। ਜੇਕਰ ਤੁਹਾਨੂੰ ਸਾਡੀ ਇਹ ਕਹਾਣੀ ਵੀ ਵਧੀਆ ਲੱਗੇ ਤਾਂ ਚੈਨਲ ਨੂੰ ਬਹੁਤ ਸਾਰਾ ਪਿਆਰ ਦੇਣਾ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ ਤੇ ਸਾਡੇ ਚੈਨਲ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੁਹਾਨੂੰ ਸਾਡੀਆਂ ਕਹਾਣੀਆਂ ਕਿਵੇਂ ਦੀਆਂ ਲੱਗਦੀਆਂ ਨੇ। ਤੇ ਆਓ ਜੀ, ਸ਼ੁਰੂ ਕਰਦੇ ਹਾਂ ਅੱਜ ਦੀ ਇਹ ਕਹਾਣੀ, ਜੋ ਕਿ ਇੱਕ ਰੁੱਖ ਤੇ ਚਿੜੀ ਦੀ ਕਹਾਣੀ ਹੈ। ਪਿੰਡ ਦੀ ਧਰਤੀ ਹਰਿਆਲੀ ਨਾਲ ਢੱਕੀ ਹੋਈ ਸੀ। ਖੇਤਾਂ ਵਿੱਚ ਕਣਕ ਦੀਆਂ ਸੁਨਹਿਰੀ ਫਸਲਾਂ ਹੌਲੀ-ਹੌਲੀ ਹਵਾ ਨਾਲ ਗੱਲਾਂ ਕਰ ਰਹੀਆਂ ਸਨ। ਨਜ਼ਦੀਕ ਹੀ ਇੱਕ ਸੁੰਦਰ ਛੋਟੀ ਜਿਹੀ ਨਦੀ ਵਗਦੀ ਸੀ, ਜਿਸ ਦਾ ਪਾਣੀ ਸਾਫ਼ ਤੇ ਠੰਡਾ ਸੀ। ਉਸ ਨਦੀ ਦੇ ਕੰਢੇ ਇੱਕ ਛੋਟੀ ਜਿਹੀ ਜਗ੍ਹਾ ਸੀ, ਜਿੱਥੇ ਕਦੇ ਕਿਸਾਨ ਨੇ ਅੰਬ ਦਾ ਇੱਕ ਬੀਜ ਸੁੱਟਿਆ ਸੀ। ਉਹ ਬੀਜ ਹੁਣ ਮਿੱਟੀ ਵਿੱਚ ਦੱਬ ਗਿਆ ਸੀ ਤੇ ਉੱਥੋਂ ਇੱਕ ਜ਼ਿੰਦਗੀ ਦੀ ਨਵੀਂ ਕਹਾਣੀ ਸ਼ੁਰੂ ਹੋਈ। ਮਿੱਟੀ ਦੀ ਗੋਦ ਵਿੱਚ ਉਹ ਬੀਜ ਸ਼ੁਰੂ ਵਿੱਚ ਸੁੱਤਾ ਪਿਆ ਰਿਹਾ। ਮੀਂਹ ਪਈ, ਧੁੱਪ ਪਈ ਤੇ ਮੌਸਮਾਂ ਦੇ ਨਾਲ ਰੰਗ ਬਦਲਦੇ ਗਏ। ਇੱਕ ਦਿਨ ਉਹ ਬੀਜ ਅੰਦਰੋਂ ਹਿੱਲਣ ਲੱਗਾ। ਇੱਕ ਨਿੱਕੀ ਜਿਹੀ ਕਾਲੀ ਮਿੱਟੀ ਨੂੰ ਚੀਰ ਕੇ ਬਾਹਰ ਆਇਆ। ਧਰਤੀ ਨੇ ਉਸ ਦਾ ਸਵਾਗਤ ਕੀਤਾ, ਹਵਾ ਨੇ ਉਸ ਨੂੰ ਹੌਲੀ-ਹੌਲੀ ਝੁਲਾਇਆ ਤੇ ਸੂਰਜ ਨੇ ਉਸ ਨੂੰ ਆਪਣੀ ਗਰਮੀ ਦੀਆਂ ਕਿਰਨਾਂ ਵਾਹ ਕੇ ਉਸ ਨੂੰ ਜੀਵਨ ਬਖਸ਼ਿਆ। ਨਿੱਕੀ ਜਿਹੀ ਕਲੀ ਵੇਲੇ ਦੇ ਨਾਲ-ਨਾਲ ਹਰੀ ਭਰੀ ਹੋ ਗਈ। ਧਰਤੀ ਦੀਆਂ ਜੜ੍ਹਾਂ ਨੇ ਉਸ ਨੂੰ ਪਾਣੀ ਦਿੱਤਾ ਤੇ ਨਦੀ ਦੀ ਨਮੀ ਭਰਿਆ ਮਾਹੌਲ ਉਸ ਦੇ ਵਧਣ ਲਈ ਬਹੁਤ ਬਿਹਤਰੀਨ ਸੀ। ਹੌਲੀ-ਹੌਲੀ ਇੱਕ ਕਲੀ ਇੱਕ ਨਿੱਕਾ ਜਿਹਾ ਪੌਦਾ ਬਣ ਗਈ, ਜਿਸ ਦੇ ਛੋਟੇ-ਛੋਟੇ ਪੱਤੇ ਹੋਏ ਜੋ ਹਰੇ ਤੇ ਤਾਜ਼ੇ ਸਨ, ਜਿਨ੍ਹਾਂ ਨੂੰ ਦੇਖ ਕੇ ਹਰ ਕੋਈ ਖੁਸ਼ ਹੁੰਦਾ ਸੀ। ਪਿੰਡ ਦੇ ਬੱਚੇ ਜਦੋਂ ਖੇਡਣ ਆਉਂਦੇ ਤਾਂ ਉਹਨਾਂ ਨੂੰ ਉਹ ਨਿੱਕਾ ਪੌਦਾ ਵੇਖਣ ਨੂੰ ਮਿਲਦਾ। ਕੁਝ ਬੱਚੇ ਉਸ ਨੂੰ ਪਾਣੀ ਪਾਉਂਦੇ, ਕੁਝ ਉਸ ਦੇ ਪੱਤੇ ਹੌਲੀ ਹੱਥ ਨਾਲ ਛੂੰਹਦੇ। ਉਸ ਨੂੰ ਰੁੱਖ ਕੋਈ ਨਹੀਂ ਸੀ ਬੋਲ ਸਕਦਾ, ਪਰ ਉਸ ਦੇ ਪੱਤਿਆਂ ਦੀ ਖੜਕਣ ਵਿੱਚ ਉਸ ਦੀ ਖੁਸ਼ੀ ਸਪਸ਼ਟ ਹੁੰਦੀ ਸੀ। ਮੌਸਮ ਬਦਲੇ, ਗਰਮੀ ਆਈ, ਪੌਦੇ ਨੇ ਧੁੱਪ ਸਹੀ, ਬਾਰਿਸ਼ ਸਹੀ ਤੇ ਮਿੱਟੀ ਦੇ ਪਾਣੀ ਨੂੰ ਪੀ ਕੇ ਉਹ ਹੋਰਾਂ ਹੋਰ ਹਰਾ ਹੋਣਾ ਸਿੱਖ ਗਿਆ। ਸਰਦੀ ਆਈ ਤਾਂ ਪੱਤੇ ਸਿਕੁੜ ਕੇ ਉਸ ਦੀ ਹਿੰਮਤ ਬਣੇ। ਹਰ ਰੁੱਤ ਨੇ ਉਸ ਨੂੰ ਜ਼ਿੰਦਗੀ ਦਾ ਇੱਕ ਨਵਾਂ ਸਬਕ ਸਿਖਾਇਆ। ਪਿੰਡ ਦਾ ਬਜ਼ੁਰਗ ਕਿਸਾਨ ਹਰ ਰੋਜ਼ ਖਲ ਨਦੀ ਦੇ ਨੇੜੇ ਟਹਿਲਣ ਆਉਂਦਾ ਸੀ। ਉਹ ਜਦੋਂ ਵੀ ਪੌਦੇ ਨੂੰ ਵੇਖਦਾ, ਮੁਸਕਰਾ ਕੇ ਕਹਿੰਦਾ, "ਵਾਹਿਗੁਰੂ ਦੀ ਮਿਹਰ ਨਾਲ ਇਹ ਪੌਦਾ ਇੱਕ ਦਿਨ ਵੱਡਾ ਰੁੱਖ ਬਣੇਗਾ, ਬੱਚਿਆਂ ਲਈ ਛਾਂ ਦੇਵੇਗਾ, ਪੰਛੀ ਇਸ ਤੇ ਘਰ ਬਣਾਉਣਗੇ।" ਉਹ ਬਾਤ ਪੌਦੇ ਨੂੰ ਭਾਵੇਂ ਸੁਣਾਈ ਨਹੀਂ ਸੀ ਦਿੱਤੀ, ਪਰ ਉਸ ਦੇ ਆਲੇ-ਦੁਆਲੇ ਦੀਆਂ ਲਹਿਰਾਂ ਨੇ ਉਸ ਨੂੰ ਹੌਸਲਾ ਮਹਿਸੂਸ ਕਰਾਇਆ। ਸਾਲ ਦਰ ਸਾਲ ਲੰਘਦੇ ਗਏ, ਪੌਦਾ ਹੌਲੀ-ਹੌਲੀ ਵੱਧਦਾ ਗਿਆ। ਉਸ ਦੀ ਟਾਹਣੀ ਮੋਟੀ ਹੋ ਗਈ, ਪੱਤੇ ਸੰਘਣੇ ਹੋ ਗਏ। ਹੁਣ ਉਹ ਪਿੰਡ ਦੇ ਰਸਤੇ ਤੋਂ ਵੀ ਦਿਸਣ ਲੱਗਾ ਸੀ। ਲੋਕ ਉਸ ਦੀ ਛਾਂ ਹੇਠਾਂ ਬੈਠਦੇ, ਬੱਚੇ ਉਸ ਦੇ ਨੇੜੇ ਖੇਡਦੇ। ਹੁਣ ਉਹ ਪਿੰਡ ਦਾ ਇੱਕ ਹਿੱਸਾ ਬਣ ਗਿਆ ਸੀ।
ਇੱਕ ਦਿਨ ਪਿੰਡ ਦੇ ਸਕੂਲ ਦੇ ਅਧਿਆਪਕ ਬੱਚਿਆਂ ਨੂੰ ਕੁਦਰਤ ਬਾਰੇ ਪੜ੍ਹਾਉਣ ਲੈ ਕੇ ਆਏ। ਉਹਨਾਂ ਨੇ ਬੱਚਿਆਂ ਨੂੰ ਰੁੱਖ ਦੇ ਨੇੜੇ ਬਿਠਾ ਕੇ ਕਿਹਾ, "ਬੱਚਿਓ, ਇਹ ਰੁੱਖ ਸਾਡਾ ਸੱਚਾ ਦੋਸਤ ਹੈ। ਇਹ ਸਾਨੂੰ ਆਕਸੀਜਨ ਦਿੰਦਾ ਹੈ ਤੇ ਛਾਂ ਦਿੰਦਾ ਹੈ, ਫਲ ਦਿੰਦਾ ਹੈ। ਇਸ ਦੇ ਬਿਨਾਂ ਜ਼ਿੰਦਗੀ ਅਧੂਰੀ ਹੈ। ਇਸ ਕਰਕੇ ਕੋਈ ਰੁੱਖ ਲਗਾਉਣ ਤੇ ਦੇਖਭਾਲ ਕਰਨੀ ਚੰਗੀ ਗੱਲ ਹੈ।" ਬੱਚੇ ਧਿਆਨ ਨਾਲ ਸੁਣ ਰਹੇ ਸਨ। ਰੁੱਖ ਦੇ ਪੱਤੇ ਉਸੇ ਵੇਲੇ ਹਵਾ ਨਾਲ ਖੜਕਣ ਲੱਗੇ, ਜਿਵੇਂ ਉਹ ਵੀ ਗੱਲ ਦੀ ਗਵਾਹੀ ਭਰ ਰਹੇ ਹੋਣ। ਹੌਲੀ-ਹੌਲੀ ਰੁੱਖ ਨੇ ਆਪਣਾ ਬਚਪਨ ਪਾਰ ਕਰ ਲਿਆ। ਹੁਣ ਉਹ ਪੱਕੇ ਤੌਰ 'ਤੇ ਖੜ੍ਹਾ ਸੀ। ਉਸ ਦੀਆਂ ਜੜ੍ਹਾਂ ਮਿੱਟੀ ਦੇ ਅੰਦਰ ਮਜ਼ਬੂਤੀ ਨਾਲ ਫੈਲ ਚੁੱਕੀਆਂ ਸਨ। ਟਾਹਣੀਆਂ ਤੇ ਪੱਤੇ ਸੰਘਣੇ ਹੋ ਗਏ ਸਨ। ਨਦੀ ਦੇ ਕੰਢੇ ਉਹ ਰੁੱਖ ਦੂਰੋਂ ਹੀ ਪਹਿਚਾਣਿਆ ਜਾਣ ਲੱਗਾ। ਇੱਕ ਦਿਨ ਗਰਮੀ ਦੇ ਮੌਸਮ ਵਿੱਚ ਰੁੱਖ ਨੇ ਪਹਿਲੀ ਵਾਰੀ ਫੁੱਲ ਲਏ। ਉਹ ਛੋਟੇ-ਛੋਟੇ ਪੀਲੇ ਤੇ ਸੁਗੰਧ ਵਾਲੇ ਫੁੱਲ ਸਨ। ਉਹਨਾਂ ਨੂੰ ਵੇਖ ਕੇ ਮੱਖੀਆਂ ਗੂੰਜਣ ਲੱਗੀਆਂ, ਤਿਤਲੀਆਂ ਆ ਕੇ ਉਹਨਾਂ 'ਤੇ ਬੈਠੀਆਂ। ਪਿੰਡ ਦੇ ਬੱਚਿਆਂ ਵੀ ਉਹਨਾਂ ਫੁੱਲਾਂ ਨਾਲ ਖੁਸ਼ ਹੋਏ। ਇਹ ਰੁੱਖ ਲਈ ਖੁਸ਼ੀ ਦਾ ਸਮਾਂ ਸੀ। ਉਸ ਨੂੰ ਲੱਗਿਆ ਜਿਵੇਂ ਉਹ ਆਪਣਾ ਬਚਪਨ ਪਾਰ ਕਰਕੇ ਹੁਣ ਜਵਾਨੀ ਵਿੱਚ ਦਾਖਲ ਹੋਇਆ ਹੋਵੇ। ਰੁੱਖ ਨੇ ਆਪਣੇ ਮਨ ਵਿੱਚ ਸੋਚਿਆ, ਹੁਣ ਮੈਂ ਸਿਰਫ਼ ਮਿੱਟੀ ਦਾ ਹਿੱਸਾ ਨਹੀਂ, ਮੈਂ ਪਿੰਡ ਦਾ ਸਾਥੀ ਹਾਂ। ਮੇਰੇ 'ਤੇ ਲੋਕ ਬੈਠਦੇ ਨੇ, ਮੇਰੇ ਨਾਲ ਖੇਡਦੇ ਨੇ ਬੱਚੇ ਤੇ ਮੇਰੇ ਕੋਲ ਆ ਕੇ ਹਰ ਗੱਲ ਕਰਦੇ ਨੇ, ਸਹਾਰਾ ਲੈਂਦੇ ਨੇ। ਸ਼ਾਇਦ ਇੱਕ ਦਿਨ ਕੋਈ ਪੰਛੀ ਵੀ ਮੇਰੀ ਟਾਹਣੀ 'ਤੇ ਘਰ ਬਣਾ ਲਵੇ। ਇਹ ਸੋਚ ਕੇ ਰੁੱਖ ਅੰਦਰ ਹੀ ਅੰਦਰ ਅਜੀਬ ਖੁਸ਼ੀ ਤੇ ਉਮੀਦ ਪੈਦਾ ਹੋ ਗਈ ਰੁੱਖ ਦੇ ਅੰਦਰ। ਉਸ ਦੀ ਜ਼ਿੰਦਗੀ ਨਵੇਂ ਰੰਗਾਂ ਵੱਲ ਨੂੰ ਵਧਣ ਲੱਗੀ। ਉਹ ਅੰਦਰ ਹੀ ਅੰਦਰ ਬਹੁਤ ਖੁਸ਼ਹਾਲ ਮੰਨਦਾ ਸੀ ਆਪਣੇ ਆਪ ਨੂੰ। ਰੁੱਖ ਹੁਣ ਪੱਕਾ ਤੇ ਹਰਾ-ਭਰਾ ਹੋ ਚੁੱਕਾ ਸੀ। ਉਸ ਦੀਆਂ ਟਾਹਣੀਆਂ ਦੂਰੋਂ ਛਾਂ ਵਰਗੀਆਂ ਲੱਗਦੀਆਂ ਸਨ। ਪਿੰਡ ਦੇ ਲੋਕ ਹਰ ਰੋਜ਼ ਉਸ ਹੇਠ ਬੈਠਦੇ, ਆਰਾਮ ਕਰਦੇ। ਕਿਸਾਨ ਖੇਤਾਂ ਵਿੱਚ ਕੰਮ ਕਰਨ ਤੋਂ ਬਾਅਦ ਉਸ ਦੀ ਛਾਂ ਹੇਠ ਬਹਿ ਕੇ ਆਰਾਮ ਕਰਦੇ, ਸੌਂ ਜਾਂਦੇ। ਬੱਚੇ ਵੀ ਉਸ ਦੀਆਂ ਟਾਹਣੀਆਂ 'ਤੇ ਝੂਲੇ ਬਣਾਉਂਦੇ। ਪਰ ਫਿਰ ਵੀ ਰੁੱਖ ਨੂੰ ਅੰਦਰੋਂ ਕੋਈ ਕਮੀ ਮਹਿਸੂਸ ਨਹੀਂ ਸੀ ਹੁੰਦੀ। ਉਹ ਸੋਚਦਾ ਸੀ ਕਿ ਲੋਕ ਤਾਂ ਦਿਨ ਦੇ ਕੁਝ ਹੀ ਵੇਲੇ ਮੇਰੇ ਕੋਲ ਆਉਂਦੇ ਨੇ, ਪਰ ਰਾਤ ਨੂੰ ਸਭ ਆਪਣੇ-ਆਪਣੇ ਘਰਾਂ ਨੂੰ ਚਲੇ ਜਾਂਦੇ ਨੇ। ਕਾਸ਼ ਮੇਰੇ ਨਾਲ ਵੀ ਕੋਈ ਹੋਵੇ ਜੋ ਮੇਰੇ ਨਾਲ ਸੌਂਵੇ, ਮੇਰੇ ਨਾਲ ਰਹੇ। ਇਹੀ ਸੋਚਦੇ-ਸੋਚਦੇ ਇੱਕ ਦਿਨ ਬਸੰਤ ਆ ਗਈ। ਖੇਤਾਂ ਵਿੱਚ ਰੰਗ ਬਿਖਰ ਗਏ, ਮੌਸਮ ਖੁਸ਼ਗਵਾਰ ਹੋ ਗਿਆ। ਤਿਤਲੀਆਂ, ਮੱਖੀਆਂ ਤੇ ਹੋਰ ਪੰਛੀ ਰੁੱਖ ਦੇ ਨੇੜੇ ਆਉਣ ਲੱਗੇ। ਉੱਥੇ ਬਸੰਤ ਦੀ ਇੱਕ ਸਵੇਰ, ਜਦੋਂ ਸੂਰਜ ਦੀਆਂ ਕਿਰਨਾਂ ਰੁੱਖ ਦੇ ਪੱਤਿਆਂ ਵਿੱਚੋਂ ਲੰਘ ਕੇ ਧਰਤੀ ਨੂੰ ਚੁੰਮ ਰਹੀਆਂ ਸਨ, ਤਾਂ ਇੱਕ ਛੋਟੀ ਜਿਹੀ ਚਿੜੀ ਉਸ ਰੁੱਖ ਦੀ ਛਾਂ ਹੇਠ ਆ ਕੇ ਬੈਠ ਗਈ। ਉਸ ਨੇ ਆਪਣੀ ਚੁੰਝ ਨਾਲ ਲਾਲੀ ਮਾਰ ਰਹੀ ਸੀ। ਪੰਖ ਹਲਕੇ ਭੂਰੇ ਤੇ ਸੁੰਦਰ ਚਿੱਟੇ ਦਾਗਾਂ ਵਾਲੇ ਸਨ। ਉਹ ਚਿੜੀ ਕੁਝ ਥੱਕੀ ਹੋਈ ਜਾਪਦੀ ਸੀ, ਸ਼ਾਇਦ ਦੂਰੋਂ ਉੱਡ ਕੇ ਆਈ ਹੋਈ ਸੀ। ਰੁੱਖ ਦੇ ਪੱਤੇ ਹੌਲੀ-ਹੌਲੀ ਹਿੱਲੇ। ਉਸ ਨੂੰ ਅੰਦਰੋਂ ਖੁਸ਼ੀ ਮਹਿਸੂਸ ਹੋਈ, ਜਿਵੇਂ ਉਸ ਦੀ ਉਡੀਕ ਖਤਮ ਹੋ ਗਈ ਹੋਵੇ। ਚਿੜੀ ਨੇ ਆਪਣੇ ਪੰਖ ਫੜਫੜਾਏ, ਫਿਰ ਹੌਲੀ ਜਿਹੀ ਚਹਿਕ ਕੇ ਕਿਹਾ, "ਚੀਂ ਚੀਂ, ਕਿੰਨਾ ਸੋਹਣਾ ਰੁੱਖ ਹੈ! ਇਹਦੀ ਛਾਂ ਕਿੰਨੀ ਸੋਹਣੀ ਹੈ, ਕਿੰਨੇ ਮਿੱਠੇ ਪੱਤੇ ਨੇ। ਮੈਂ ਤਾਂ ਸੋਚਦੀ ਹਾਂ ਕਿ ਮੈਂ ਇੱਥੇ ਹੀ ਆਪਣਾ ਘਰ ਬਣਾ ਲਵਾਂ।" ਰੁੱਖ ਨੇ ਸੁਣ ਕੇ ਸੋਚਿਆ, "ਵਾਹ, ਮੇਰੀ ਤਾਂ ਇੱਛਾ ਹੀ ਸੀ ਕਿ ਕੋਈ ਮੇਰੀ ਡਾਲੀ ਤੇ ਘਰ ਬਣਾਵੇ।" ਉਹ ਚਿੜੀ ਕੁਝ ਦਿਨ ਉਸੇ ਟਾਹਣੀ ਤੇ ਬੈਠਦੀ ਰਹੀ। ਸਵੇਰ-ਸਵੇਰ ਉਹ ਚਹਿਕਦੀ ਤੇ ਰੁੱਖ ਦੇ ਪੱਤੇ ਉਸ ਦੀ ਸੁਰ ਵਿੱਚ ਖੜਕਦੇ। ਲੋਕ ਜਦੋਂ ਲੰਘਦੇ ਤਾਂ ਕਹਿੰਦੇ, "ਹੁਣ ਤਾਂ ਰੁੱਖ ਹੋਰ ਵੀ ਸੋਹਣਾ ਹੋ ਗਿਆ, ਪੱਤਿਆਂ ਨਾਲ ਚਿੜੀ ਦੀ ਆਵਾਜ਼ ਵੀ ਸੁਣਾਈ ਦਿੰਦੀ ਹੈ।" ਚਿੜੀ ਰੁੱਖ ਨਾਲ ਗੱਲਾਂ ਕਰਦੀ। ਜਦੋਂ ਹਵਾ ਚੱਲਦੀ ਤੇ ਪੱਤੇ ਖੜਕਦੇ, ਉਸ ਨੂੰ ਲੱਗਦਾ ਰੁੱਖ ਵੀ ਉਸ ਨੂੰ ਜਵਾਬ ਦੇ ਰਿਹਾ ਹੈ। ਹੌਲੀ-ਹੌਲੀ ਦੋਨਾਂ ਵਿਚਕਾਰ ਇੱਕ ਅਜੀਬੀ ਜਿਹੀ ਦੋਸਤੀ ਬਣ ਗਈ। ਇੱਕ ਦਿਨ ਚਿੜੀ ਨੇ ਸੋਚਿਆ, ਕਿਉਂ ਨਾ ਮੈਂ ਆਪਣਾ ਆਲ੍ਹਣਾ ਇੱਥੇ ਹੀ ਬਣਾ ਲਵਾਂ। ਇਹ ਰੁੱਖ ਤਾਂ ਬਿਲਕੁਲ ਮਜ਼ਬੂਤ ਹੈ, ਨਾ ਕੋਈ ਖਤਰਾ, ਨਾ ਕੋਈ ਸ਼ਿਕਾਰੀ ਪਾਸੇ ਆ ਸਕਦਾ। ਇੱਥੇ ਮੇਰੇ ਬੱਚੇ ਵੀ ਸੁਰੱਖਿਅਤ ਰਹਿਣਗੇ। ਫਿਰ ਉਸਨੇ ਤਿੰਨ ਸੁੱਕੇ ਪੱਤੇ ਤੇ ਛੋਟੇ-ਛੋਟੇ ਟਾਹਣੀਆਂ ਇਕੱਠੀਆਂ ਕਰਕੇ ਇੱਕ ਟਾਹਣੀ ਤੇ ਆਪਣਾ ਘਰ ਬਣਾਉਣਾ ਸ਼ੁਰੂ ਕਰ ਦਿੱਤਾ। ਰੁੱਖ ਨੇ ਵੀ ਆਪਣੀਆਂ ਟਾਹਣੀਆਂ ਉਸ ਤਰ੍ਹਾਂ ਫੈਲਾਈਆਂ ਜਿਵੇਂ ਉਹ ਚਿੜੀ ਨੂੰ ਢੱਕਣਾ ਚਾਹੁੰਦਾ ਹੋਵੇ। ਕੁਝ ਹੀ ਦਿਨਾਂ ਵਿੱਚ ਉਸ ਦਾ ਸੋਹਣਾ ਜਿਹਾ ਆਲ੍ਹਣਾ ਤਿਆਰ ਹੋ ਗਿਆ ਬਣ ਕੇ। ਹੁਣ ਚਿੜੀ ਪੱਕੇ ਤੌਰ ਤੇ ਉਸੇ ਰੁੱਖ ਤੇ ਸਾਥਣ ਬਣ ਗਈ। ਹਰ ਸਵੇਰ ਉਹ ਸੂਰਜ ਨੂੰ ਸਵਾਗਤ ਕਰਦੀ, ਹਰ ਸ਼ਾਮ ਰੁੱਖ ਨਾਲ ਚੁੱਪਚਾਪ ਹਵਾ ਦਾ ਆਨੰਦ ਲੈਂਦੀ। ਰੁੱਖ ਦੇ ਅੰਦਰੋਂ ਆਵਾਜ਼ ਆਈ, "ਹੁਣ ਮੇਰੀ ਜ਼ਿੰਦਗੀ ਪੂਰੀ ਹੋ ਗਈ। ਮੈਨੂੰ ਆਪਣਾ ਸਾਥੀ ਮਿਲ ਗਿਆ। ਮੇਰੀਆਂ ਸ਼ਾਖਾਂ ਹੁਣ ਸਿਰਫ ਪੱਤਿਆਂ ਦੀਆਂ ਨਹੀਂ, ਇੱਕ ਘਰ ਬਣ ਗਈਆਂ ਨੇ।" ਪਿੰਡ ਦੇ ਲੋਕ ਵੀ ਬਹੁਤ ਖੁਸ਼ ਹੋਏ। ਬੱਚੇ ਆ ਕੇ ਚਿੜੀ ਨੂੰ ਵੇਖਦੇ, ਉਸ ਦੇ ਚਹਿਕਣ ਦੀਆਂ ਆਵਾਜ਼ਾਂ ਨਾਲ ਖੇਡਦੇ। ਕਿਸਾਨ ਕਹਿੰਦੇ, "ਇਹ ਰੁੱਖ ਤੇ ਚਿੜੀ ਇਕੱਠੇ ਰੱਬ ਦੀ ਦਾਤ ਨੇ। ਕੁਦਰਤ ਦਾ ਅਸਲੀ ਸੁੰਦਰਤਾ ਹੀ ਇਹੋ ਜਿਹੇ ਦ੍ਰਿਸ਼ਾਂ ਵਿੱਚ ਹੈ।" ਹੌਲੀ-ਹੌਲੀ ਰੁੱਖ ਤੇ ਚਿੜੀ ਦੀ ਦੋਸਤੀ ਗਹਿਰੀ ਹੁੰਦੀ ਗਈ ਤੇ ਉਹ ਆਪਸ ਵਿੱਚ ਬਹੁਤ ਚੰਗੇ ਦੋਸਤ ਬਣ ਗਏ। ਹੌਲੀ-ਹੌਲੀ ਆਪਣੇ ਆਲ੍ਹਣੇ ਵਿੱਚ ਅੰਡੇ ਦਿੱਤੇ। ਰੁੱਖ ਵੀ ਬਹੁਤ ਖੁਸ਼ ਸੀ, ਕਿਉਂਕਿ ਉਸ ਨੂੰ ਖੁਸ਼ੀ ਸੀ ਕਿ ਉਸ ਦਾ ਪਰਿਵਾਰ ਹੁਣ ਉਸ ਦੇ ਉੱਤੇ ਕਿਸੇ ਦਾ ਪਰਿਵਾਰ ਵਧ ਰਿਹਾ ਹੈ ਤੇ ਹੁਣ ਉੱਥੇ ਹੋਰ ਵੀ ਆਵਾਜ਼ਾਂ ਗੂੰਜਣਗੀਆਂ, ਬੱਚਿਆਂ ਦੀਆਂ ਆਵਾਜ਼ਾਂ ਗੂੰਜਣਗੀਆਂ। ਚਿੜੀ ਨੇ ਵੀ ਆਪਣੇ ਪੰਖਾਂ ਨਾਲ ਆਪਣੇ ਆਂਡਿਆਂ ਨੂੰ ਸੇਕਿਆ, ਉਹਨਾਂ ਦੀ ਦੇਖਭਾਲ ਕੀਤੀ। ਰੁੱਖ ਨੇ ਵੀ ਹਰ ਮੁਸੀਬਤ ਵਿੱਚ ਚਿੜੀ ਦਾ ਸਾਥ ਦਿੱਤਾ। ਕਦੇ ਬਾਰਿਸ਼ ਆਉਂਦੀ ਤਾਂ ਰੁੱਖ ਆਪਣੇ ਪੱਤਿਆਂ ਤੇ ਟਹਿਣੀਆਂ ਨਾਲ ਚਿੜੀ ਨੂੰ ਬਾਰਿਸ਼ ਵਿੱਚ ਭਿੱਜਣ ਤੋਂ ਬਚਾ ਲੈਂਦਾ। ਹੌਲੀ-ਹੌਲੀ ਸਮਾਂ ਲੰਘਦਾ ਗਿਆ। ਚਿੜੀ ਦੇ ਆਂਡਿਆਂ ਵਿੱਚੋਂ ਛੋਟੇ-ਛੋਟੇ ਬੱਚੇ ਨਿਕਲ ਕੇ ਆਏ। ਹੁਣ ਚਿੜੀ ਤੇ ਬੱਚੇ ਬਹੁਤ ਖੁਸ਼ ਸਨ ਤੇ ਰੁੱਖ ਵੀ ਬਹੁਤ ਖੁਸ਼ ਸੀ, ਕਿਉਂਕਿ ਉਸ ਨੂੰ ਹੋਰ ਪਰਿਵਾਰ ਮਿਲ ਚੁੱਕਾ ਸੀ। ਇਸ ਤਰ੍ਹਾਂ ਹੁਣ ਦੋਨਾਂ ਦੀ ਦੋਸਤੀ ਹੋਰ ਵੀ ਵੱਡੀ ਹੋ ਗਈ ਸੀ। ਜੇਕਰ ਤੁਹਾਨੂੰ ਸਾਡੀ ਅੱਜ ਦੀ ਇਹ ਕਹਾਣੀ ਵਧੀਆ ਲੱਗੀ ਹੋਵੇ ਤਾਂ ਚੈਨਲ ਨੂੰ ਬਹੁਤ ਸਾਰਾ ਪਿਆਰ ਦੇਣਾ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ। ਅਸੀਂ ਇਸੇ ਤਰ੍ਹਾਂ ਤੁਹਾਡੇ ਲਈ ਨਵੀਆਂ ਤੋਂ ਨਵੀਆਂ ਪੰਜਾਬੀ ਕਹਾਣੀਆਂ ਲੈ ਕੇ ਹਾਜ਼ਰ ਹੋਵਾਂਗੇ। ਮਿਲਦੇ ਹਾਂ ਜੀ ਇੱਕ ਹੋਰ ਨਵੀਂ ਪੰਜਾਬੀ ਕਹਾਣੀ ਦੇ ਨਾਲ। ਜਦ ਤੱਕ ਲਈ ਧੰਨਵਾਦ।